ਸੰਗਤ ਜੀ, ਆਪਾਂ ਸੁਖਮਨੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 7 ਅਸ਼ਟਪਦੀਆਂ ਆਪਣੀਆਂ ਹੋ ਗਈਆਂ ਸੀ। ਅੱਠਵੀਂ ਸ਼ੁਰੂ ਹੁੰਦੀ ਹੈ। ਸ਼ਲੋਕ ਮਨ ਸਾਚਾ ਮੁਖ ਸਾਚਾ ਸੋਏ, ਸਾਚਾ ਤੇ ਵਿਸਰਾਮ ਹੈ। ਅਵਰ ਨਾ ਪੇਖੈ, ਪੇਖੇ ਨਹੀਂ ਪੜਨਾ, ਪੇਖੈ ਪੜਨਾ, ਦਲਾਵਾਂ ਲੱਗੀਆਂ ਤੇ ਇੱਥੇ ਵਿਸਰਾਮ ਹੈ। ਏਕਸ ਬਿਨ ਕੋਏ ਨਾਨਕ ਇਹ ਲੱਛਣ, ਲੱਛਣ ਇੱਥੇ ਵਿਸਰਾਮ ਹੈ। ਬ੍ਰਹਮ ਗਿਆਨੀ ਹੋਏ ਅਸ਼ਟਪਦੀ, ਬ੍ਰਹਮ ਗਿਆਨੀ, ਗਿਆਨੀ ਤੇ ਵਿਸਰਾਮ ਹੈ। ਬ੍ਰਹਮ ਬੋਲਣਾ ਹੈ, ਹਾਹੇ ਦੀ ਆਵਾਜ਼ ਉਚਾਰਨ ਹੋਵੇ। ਸਦਾ ਨਿਰਲੇਪ ਜੈਸੇ ਜਲ ਮਹਿ, ਇੱਥੇ ਵਿਸਰਾਮ ਹੈ। ਕਮਲ ਅਲੇਪ ਬ੍ਰਹਮ ਗਿਆਨੀ ਸਦਾ ਨਿਰਦੋਖ, ਗਿਆਨੀ ਤੇ ਵਿਸਰਾਮ ਹੈ। ਜੈਸੇ ਸੂਰ ਸਰਬ ਕੋ ਸੋਖ, ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ, ਕਉ ਤੇ ਵਿਸਰਾਮ ਹੈ। ਲਾਗੇ ਨਹੀਂ ਪੜਨਾ, ਲਾਗੈ ਪੜਨਾ। ਬ੍ਰਹਮ ਗਿਆਨੀ ਕੈ ਧੀਰਜ ਏਕ, ਕੈ ਤੇ ਵਿਸਰਾਮ ਹੈ। ਜੋ ਬਸੁਦਾ ਕੋ ਖੋਦੈ, ਖੋਦੈ ਤੇ ਵਿਸਰਾਮ ਹੈ। ਕੋ ਚੰਦਨ ਲੇਪ, ਇਹਨੂੰ ਕਈ ਸੰਗਤਾਂ ਬਸੁੱਧਾ ਪੜ ਜਾਂਦੀਆਂ, ਬਸੁੱਧਾ ਨਹੀਂ ਪੜਨਾ। ਜੋ ਬਸੁਦਾ, ਹਾਂ ਬਸੁਦਾ ਦਾ ਅਰਥ ਹੁੰਦਾ ਧਰਤੀ। ਜੋ ਬਸੁਦਾ ਕੋ ਖੋਦੈ, ਖੋਦੇ ਨਹੀਂ ਪੜਨਾ, ਖੋਦੈ ਪੜਨਾ। ਕੋ ਚੰਦਨ ਲੇਪ ਬ੍ਰਹਮ ਗਿਆਨੀ ਕਾ ਵਿਸਰਾਮ। ਇਹ ਹੈ ਗੁਨਾਓ, ਇਹ ਨਹੀਂ ਪੜਨਾ, ਇਹ ਹੈ, ਹਾਹੇ ਦਲਾਵਾਂ ਲੱਗੀਆਂ, ਇਹ ਹੈ ਗੁਨਾਓ ਨਾਨਕ ਵਿਸਰਾਮ। ਜੋ ਪਾਵਕ ਕਾ ਸਹਿਜ ਸੁਭਾਉ, ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ ਜੈਸੇ ਵਿਸਰਾਮ। ਮੈਲ ਨਾ ਲਾਗੈ ਜਲਾ, ਲਾਗੇ ਨਹੀਂ ਪੜਨਾ, ਲਾਗੈ, ਕਿਉਂਕਿ ਦਲਾਵਾਂ ਮੈਂ ਤੁਹਾਨੂੰ ਤਾਂ ਦੱਸ ਰਿਹਾ ਕਿ ਸੰਗਤਾਂ ਹਰੇਕ ਘਰ ਦੇ ਵਿੱਚ ਇਸ ਦਾ ਜਾਪ ਹੁੰਦਾ ਹੈ। ਗੁਰੂ ਘਰਾਂ ਦੇ ਵਿੱਚ ਵੀ ਬੀਬੀਆਂ ਮਾਈਆਂ ਰਲ ਕੇ ਪਾਠ ਕਰਦੀਆਂ, ਪਰ ਉਹ ਦਲਾਵਾਂ ਨਹੀਂ ਲਾਉਂਦੀਆਂ, ਇੱਕ ਲਾਂ ਲਾ ਕੇ ਉਚਾਰਨ ਕਰਦੀਆਂ, ਲਾਗੇ ਪੜ ਜਾਂਦੀਆਂ। ਧਿਆਨ ਰੱਖਣਾ, ਲਾਗੈ ਜਲਾ ਬ੍ਰਹਮ ਗਿਆਨੀ ਕੈ ਮਨ ਵਿਸਰਾਮ। ਹੋਏ ਪ੍ਰਗਾਸ ਜੈਸੇ ਜਲ ਊਪਰ, ਜੈਸੇ ਇੱਥੇ ਵਿਸਰਾਮ, ਧਰ ਊਪਰ ਆਕਾਸ, ਆਕਾਸ ਨਹੀਂ ਪੜਨਾ, ਆਕਾਸ। ਬ੍ਰਹਮ ਗਿਆਨੀ ਕੈ ਮਿੱਤਰ ਸੱਤਰ ਸਮਾਨ, ਮਿੱਤਰ ਸੱਤਰ, ਸੱਤਰ ਅਧਕ ਲਾ ਕੇ ਸਮਾਨ। ਬ੍ਰਹਮ ਗਿਆਨੀ ਕੈ ਨਾਹੀ ਅਭਿਮਾਨ, ਬ੍ਰਹਮ ਗਿਆਨੀ ਊਚ ਤੇ ਉੱਚਾ, ਮਨ ਆਪਣੇ ਹੈ, ਹੈ ਤੇ ਵਿਸਰਾਮ ਹੈ, ਆਪਣੇ ਨਹੀਂ ਪੜਨਾ, ਆਪਣੇ ਹੈ ਸਭ ਤੇ ਨੀਚਾ। ਬ੍ਰਹਮ ਗਿਆਨੀ ਸੇ ਜਨ ਭਏ, ਨਾਨਕ ਜਿਨ ਪ੍ਰਭ ਆਪ ਕਰੇ, ਕਰੇ ਈੜੀ ਸਿਆਰੀ ਕਰੇ, ਹਾਂ, ਬ੍ਰਹਮ ਗਿਆਨੀ ਸਗਲ ਕੀ ਰੀਨਾ, ਆਤਮ ਰਸ ਬ੍ਰਹਮ ਗਿਆਨੀ ਚੀਨਾ, ਬ੍ਰਹਮ ਗਿਆਨੀ ਕੀ ਸਭ ਉਪਰ ਮਇਆ, ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਭਇਆ। ਜਿੱਥੇ ਮੈਂ ਪਹਿਲਾਂ ਰੁਕਦਾ ਨਾ, ਜਿਵੇਂ ਪੰਕਤੀ ਪੜ੍ਹ ਕੇ ਇਹ ਬ੍ਰਹਮ ਗਿਆਨੀ ਤੇ ਇੱਥੇ ਵਿਸਰਾਮ ਹੈ, ਠੀਕ ਆ। ਕਛ ਬੁਰਾ ਨਾ ਭਇਆ, ਬ੍ਰਹਮ ਗਿਆਨੀ ਸਦਾ ਸਮਦਰਸੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ, ਬ੍ਰਹਮ ਗਿਆਨੀ ਬੰਧਨ ਤੇ ਮੁਕਤਾ, ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ, ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ। ਬ੍ਰਹਮ ਗਿਆਨੀ ਏਕ ਉਪਰ ਆਸ, ਬ੍ਰਹਮ ਗਿਆਨੀ ਕਾ ਨਹੀਂ ਬਿਨਾਸ਼, ਬ੍ਰਹਮ ਗਿਆਨੀ ਕੈ ਗਰੀਬੀ ਸਮਾਹਾ, ਬ੍ਰਹਮ ਗਿਆਨੀ ਪਰਉਪਕਾਰ ਉਮਾਹਾ, ਬ੍ਰਹਮ ਗਿਆਨੀ ਕੈ ਨਾਹੀ ਧੰਦਾ, ਬ੍ਰਹਮ ਗਿਆਨੀ ਲੇ ਧਾਵਤ ਬੰਦਾ। ਗਿਆਨੀ ਤੇ ਵਿਸਰਾਮ ਹੈ। ਬ੍ਰਹਮ ਗਿਆਨੀ ਕੈ ਹੋਏ ਸੋ ਭਲਾ, ਬ੍ਰਹਮ ਗਿਆਨੀ ਸੁਫਲ ਫਲਾ। ਸੋ ਫਲ ਨਹੀਂ ਪੜ੍ਹਨਾ, ਸੁਫਲ ਇਕੱਠਾ ਪੜ੍ਹਨਾ। ਹਾਂ, ਬ੍ਰਹਮ ਗਿਆਨੀ ਸੰਗ ਸਗਲ ਉਧਾਰ, ਨਾਨਕ ਬ੍ਰਹਮ ਗਿਆਨੀ ਜਪੈ ਸਗਲ ਸੰਸਾਰ। ਜਪੈ, ਜਪੇ ਨਹੀਂ ਪੜ੍ਹਨਾ, ਜਪੈ। ਬ੍ਰਹਮ ਗਿਆਨੀ ਕੈ ਏਕੈ ਰੰਗ, ਏਕੇ ਨਹੀਂ ਪੜ੍ਹਨਾ, ਏਕੈ। ਬ੍ਰਹਮ ਗਿਆਨੀ ਕੈ ਬਸੈ ਪ੍ਰਭ ਸੰਗ, ਬਸੇ ਨਹੀਂ ਪੜ੍ਹਨਾ, ਬਸੈ ਪੜ੍ਹਨਾ। ਬ੍ਰਹਮ ਗਿਆਨੀ ਕੈ ਨਾਮ ਆਧਾਰ, ਬ੍ਰਹਮ ਗਿਆਨੀ ਕੈ ਨਾਮ ਪਰਵਾਰ, ਬ੍ਰਹਮ ਗਿਆਨੀ ਸਦਾ ਸਦ ਜਾਗਤ, ਬ੍ਰਹਮ ਗਿਆਨੀ ਅਹੰ ਬੁੱਧ, ਅਹੰ ਬੁੱਧ ਤਿਆਗਤ, ਬ੍ਰਹਮ ਗਿਆਨੀ ਕੈ ਮਨ, ਇੱਥੇ ਵਿਸਰਾਮ। ਪਰਮਾਨੰਦ, ਬ੍ਰਹਮ ਗਿਆਨੀ ਕੈ ਘਰ ਸਦਾ ਆਨੰਦ, ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ, ਨਾਨਕ ਬ੍ਰਹਮ ਗਿਆਨੀ ਕਾ ਨਹੀਂ ਬਿਨਾਸ਼। ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ, ਬ੍ਰਹਮ ਗਿਆਨੀ ਏਕ ਸੰਗ ਹੇਤਾ, ਬ੍ਰਹਮ ਗਿਆਨੀ ਕੈ ਹੋਏ ਅਚਿੰਤ। ਕੈ ਕੈ ਤੇ ਜਿੱਥੇ ਵੀ ਕੈ ਆਉਂਦਾ ਦੁਲਾਵਾਂ ਲੱਗੀਆਂ। ਬ੍ਰਹਮ ਗਿਆਨੀ ਕਾ ਨਿਰਮਲ ਮੰਤ, ਬ੍ਰਹਮ ਗਿਆਨੀ ਜਿਸ ਕਰੈ ਪ੍ਰਭ ਆਪ, ਕਰੈ ਪੜ੍ਹਨਾ, ਕਰੇ ਨਹੀਂ ਪੜ੍ਹਨਾ। ਬ੍ਰਹਮ ਗਿਆਨੀ ਕਾ ਬੜ ਪ੍ਰਤਾਪ, ਬ੍ਰਹਮ ਗਿਆਨੀ ਕਾ ਦਰਸ ਬੜ ਭਾਗੀ ਪਾਈਐ, ਪਾਈਐ ਐੜ ਦੁਲਾਵਾਂ। ਬ੍ਰਹਮ ਗਿਆਨੀ ਕੋ ਬਲ ਬਲ ਜਾਈਐ, ਐੜੇ ਦੁਲਾਵਾਂ ਜਾਈਐ। ਬ੍ਰਹਮ ਗਿਆਨੀ ਕੋ ਖੋਜਹਿ ਮਹੇਸ਼ਵਰ, ਮਹੇਸ਼ਵਰ ਸੱਸੇ ਔਂਕੜ। ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਕੀ ਕੀਮਤ ਨਾਹੇ, ਬ੍ਰਹਮ ਗਿਆਨੀ ਕੈ ਸਗਲ ਮਨ ਮਾਹੇ, ਬ੍ਰਹਮ ਗਿਆਨੀ ਕਾ ਕੌਣ ਜਾਣੈ ਭੇਦ, ਜਾਣੈ ਨੰਨੇ ਦੁਲਾਵਾਂ। ਬ੍ਰਹਮ ਗਿਆਨੀ ਕੋ ਸਦਾ ਆਦੇਸ਼, ਆਦੇਸ਼ ਨਹੀਂ ਪੜ੍ਹਨਾ, ਆਦੇਸ਼।
ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅਧਿਆਖਰ, ਅਧਿਆਖਰ, ਖਿਰ, ਖਿਰ ਖੱਖੇ ਸਿਹਾਰੀ। ਹੁਣ ਖੱਖੇ ਦੇ ਪੈਰ ਵਿੱਚ ਜਈਆ ਲੱਗਾ ਅੱਧਾ, ਇਸ ਦਾ ਉਚਾਰਨ ਕਿਵੇਂ ਹੋਵੇਗਾ? ਐੜਾ ਧੱਦੇ ਕੰਨਾ, ਖੱਖੇ ਸਿਹਾਰੀ, ਐੜਾ ਤੇ ਰਾਰੇ ਔਂਕੜ, ਇਹਨੇ ਐੜਾ ਬਣ ਜਾਣਾ ਇੱਥੇ, ਇਹਦੇ ਵਿੱਚੋਂ ਹੀ ਖੱਖੇ ਸਿਹਾਰੀ ਨਿਕਲ ਜਾਣੀ ਹੈ। ਅਧਿਆਖਰ, ਖਿਰ। ਹਾਂ, ਬ੍ਰਹਮ ਗਿਆਨੀ ਸਰਬ ਕਾ ਠਾਕੁਰ, ਬ੍ਰਹਮ ਗਿਆਨੀ ਕੀ ਮਿੱਤ ਕੌਣ ਬਖਾਨੇ। ਇੱਥੇ ਹੁਣ ਕਈ ਸੰਗਤਾਂ ਇਹਨੂੰ ਨਾ ਕੀਮਤ ਪੜ੍ਹ ਦਿੰਦੇ, ਕੀਮਤ, ਕੀਮਤ ਨਹੀਂ ਪੜ੍ਹਨਾ, ਇਹ ਵੱਖਰਾ ਵੱਖਰਾ ਪਾਠ ਹੈ। ਬ੍ਰਹਮ ਗਿਆਨੀ ਕੀ ਮਿੱਤ, ਕੀ ਮਿੱਤ, ਮਿੱਤ ਤੇ ਵਿਸਰਾਮ। ਕੌਣ ਬਖਾਨੈ, ਬਖਾਨੇ ਨਹੀਂ ਪੜ੍ਹਨਾ, ਬਖਾਨੈ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ, ਬ੍ਰਹਮ ਗਿਆਨੀ ਕਾ ਅੰਤ ਨਾ ਪਾਰ, ਨਾਨਕ ਬ੍ਰਹਮ ਗਿਆਨੀ ਕਉ ਸਦਾ ਨਮਸਕਾਰ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ, ਜੀਵੈ ਦਲਾਵਾਂ, ਧਿਆਨ ਰੱਖਣਾ, ਨਹੀਂ ਮਰਤਾ। ਬ੍ਰਹਮ ਗਿਆਨੀ ਮੁਗਤ ਜੁਗਤ ਜੀਅ ਕਾ ਦਾਤਾ, ਜੀਅ ਐੜਾ, ਜੀਅ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਦਾਤਾ। ਇਹ ਦਾਤਾ ਨਹੀਂ ਪੜ੍ਹਨਾ, ਅਦਕ ਲਾ ਕੇ ਨਹੀਂ ਉਚਾਰਨ ਕਰਨਾ, ਪੋਲਾ ਪੜ੍ਹਨਾ ਦਾਤਾ। ਬ੍ਰਹਮ ਗਿਆਨੀ ਪੂਰਨ ਪੁਰਖ ਵਿਦਾਤਾ, ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਊਪਰ ਹਾਥ, ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ, ਬ੍ਰਹਮ ਗਿਆਨੀ ਕੀ ਸੋਭਾ। ਇੱਥੇ ਵਿਸਰਾਮ। ਬ੍ਰਹਮ ਗਿਆਨੀ ਬਨੀ, ਬਨੀ ਪੜ੍ਹਨਾ, ਨੰਨੇ ਦੀ ਆਵਾਜ਼ ਉਚਾਰਨ ਹੋਵੇ, ਤੇ ਸੰਗਤਾਂ ਪੜ੍ਹ ਜਾਂਦੀਆਂ ਬਣੀ, ਬਣੀ ਨਾਣੇ ਦੀ ਆਵਾਜ਼ ਉਚਾਰਨ ਹੁੰਦੀ ਹੈ। ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਨੀ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਇੱਥੇ ਨੰਨੇ ਦੀ ਆਵਾਜ਼ ਉਚਾਰਨ ਹੋਵੇ, ਧਨੀ, ਧਣੀ ਨਹੀਂ ਪੜ੍ਹਨਾ। ਸਮਝ ਲੱਗੀ? ਆਪਣੀਆਂ 8 ਅਸ਼ਟਪਦੀਆਂ ਹੋ ਗਈਆਂ ਨੇ ਸੰਪੂਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।